ਨਾਮ ਸੁਪਿੰਦਰ ਸਿੰਘ ਇਹ ਮਾਮਲਾ ਹੋਇਆ ਜੀ ਅਕਲ ਦੀ ਮਾਮਲਾ ਭਾਜੀ ਰਾਤੀ ਸਵਾਭ 2 ਵਜੇ ਸਾਨੂੰ ਫੋਨ ਆਇਆ ਕਿਸੇ ਰਾਜ ਦੇ ਕਰਕੇ ਕਹਿੰਦਾ ਤੁਹਾਡੀ ਗੁਮਨਾਮ ਦੇ ਬਾਹਰ ਕੋਤ ਅੱਗ ਦੀਆਂ ਲੱਗ ਤਾਂ ਚੱਲ ਰਹੀਆਂ ਤੇ ਆ ਕੇ ਦੇਖ ਲੋ ਅਸੀਂ ਜਿਵੇਂ ਆਏ ਆ ਪੂਰਾ ਤੇ ਅੱਗ ਲੱਗੀ ਸੀ ਮਹਾਰਾਜਾ ਸ਼ਟਰ ਚੱਕਿਆ ਅੰਦਰ ਵੀ ਲੱਗੀ ਅੱਗ ਪੂਰੀ ਅੱਗ ਲੱਗ ਗਈ ਕਾਰਨ ਕਿਸੇ ਨੂੰ ਮਾਦ ਦੇ ਕਰਕੇ ਭਾਜੀ ਬਾਹਰ ਸ਼ੋਰ ਸਰਕਟ ਆ ਤਾਰਾਂ ਨੇ ਛੰਡ ਜਿਹੜਾ ਉਹ ਅਗਾਮੀ ਕਰਨ ਉਹ ਵੀ ਟਾਈਮ ਦਾ ਪ੍ਰੋਬਲਮ ਹੁੰਦਾ ਕਿ ਸਾਨੂੰ ਕਾਜੀ ਦੋ ਸਵਾ ਦੋ ਵਜੇ ਫੋਨ ਆਇਆ ਬਾਕੀ ਜੇ ਸਾਬ ਨਾਲ ਅੱਗ ਲੱਗੀ ਸੀ ਲੱਗਦਾ ਘੰਟਾ ਡੇਢ ਪਹਿਲੇ ਅੱਗ ਲੱਗ ਚੁੱਕੀ ਸੀ ਤੇ ਉਸ ਤੋਂ ਮੋੜੇ ਬਹੁਤ ਹੀ ਫਾਇਰਮੈਨ ਦੀਆਂ ਗੱਡੀਆਂ ਆ ਗਈਆਂ ਫੋਨ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ 3:25 ਮਿੰਟ ਤੱਕ ਆ ਗਈਆਂ ਸੀ ਅਸੀਂ ਕੀਤਾ ਸੀ ਫੋਨ ਉਹਨਾਂ ਨੂੰ ਤੇ ਪਰ ਜਿਹੜੀ ਬਿਜਲੀ ਵਿਭਾਗ ਦੇ ਦੀ ਸਪਲਾਈ ਹੈ ਉਹ ਉਹਨਾਂ ਨੇ ਬੰਦ ਨਹੀਂ ਕੀਤੀ ਅਸਾਂ ਜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ 15 ਮਿੰਟ ਦੇ ਵੇਟ ਕਰਦੀਆਂ ਰਹੀਆਂ ਅਵੇ ਥੱਲੇ ਅੱਗ ਸੀਗੀ ਉਨਾ ਚਿਰ ਉੱਪਰ ਵੀ ਬੋਝ ਗਿਆ ਕਿ ਉਹ ਕਹਿੰਦੇ ਸਾਨੂੰ ਪ੍ਰੂਫ ਦਿਓ ਕਿ ਅੱਗ ਲੱਗੀ ਹੈ। ਫਿਰ ਉਹਨਾਂ ਨੇ ਫੋਟੋ ਭੇਜੀ ਹੈ ਫਿਰ ਕਿਤੇ ਜਾ ਕੇ ਮেইন ਸਪਲਾਈ ਬੰਦ ਕੀਤੀ ਉਹਨਾਂ ਨੇ। ਪਰ ਤਾਂ ਇਹ ਜੁਤੀ ਸੌਂਸ ਕਿਰਿਆ ਨਹੀਂ ਆ ਕੇ ਜਗਦੀ ਰਹੀ ਅੱਗ। ਹਾਂਜੀ ਅੱਗ ਲੱਗਦੀ ਰਹੀ ਬਿਲਕੁਲ। ਦੇਖੋ ਜਾਨੇ ਨੂੰ ਸਾਧਰੇ ਹੈ। ਜਾਨੇ ਨੂੰ ਨੁਕਸਾਨ ਨਹੀਂ ਆਇਆ ਵਾ ਜੀ। ਇਹ ਨੁਕਸਾਨ ਕਿੰਨਾ ਕੋਸਾ ਹੋ ਗਿਆ ਨੁਕਸਾਨ ਵਾ ਜੀ 15 ਤੋਂ 20 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ। ਇਸ ਨੂੰ ਜ਼ਿੰਮੇਦਾਰ ਘਰਾਰ ਕਰਦੇ ਕਿ ਇਹ ਨੁਕਸਾਨ ਹੈ ਤੁਹਾਡੇ ਸਾਰੇ। ਜਿੰਮੇਵਾਰ ਭਾਜੀ ਸਰਕਾਰ ਹੈ। ਬਿਜਲੀ ਨਾਕ ਮੈਂ ਜਿਹੜੀ ਆਨੇ ਕਹਿਲੀਆਂ ਕਰਕੇ ਸਾਡੀ ਅੱਜ ਦੁਕਾਨ ਰਾਖ ਦੀ ਢੇਰੀ ਬਣ ਚੁੱਕੀ ਹੈ ਲੱਗਦਾ ਹੈ ਕਿ ਕਿਸੇ ਦੇ ਦੁਕਾਨ ਦੇ ਬਿਲਕੁਲ ਕਰੀਬੀ ਏਰੀਆ ਸੰਭਾ ਵੀ ਲੱਗਿਆ ਹੋਇਆ ਨਾਲ ਤਾਰਾ ਜਿਹਾ ਟੰਗ ਸੀਗਾ ਇਹ ਕੈਂਪਨੀ ਤੋਂ ਕੰਪਲੇਂਟ ਕੀਤੀ ਸੀ ਕੰਪਲੇਂਟ ਪਾਜੀ ਅਸੀਂ ਬੰਦਿਆਂ ਨੂੰ ਕਹਿੰਨੇ ਆ ਜਿਹੜੇ ਲਾ ਲਾਉਂਦੇ ਨੇ ਉਹ ਕਹਿੰਦੇ ਨੇ ਪਾਜੀ ਦੂਜਾ ਬੰਦਾ ਆਏਗਾ ਉਹ ਕਰ ਦੇ ਜਗਾ बंदे बदल बदल के आते हैं किसी की केबल की तार है किसी तो की वाईफाई की तार है और तारा तो ज़िए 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 का झुंड सी जो कैमरे में दिखाओ पूरा सड़क गुवाह हो चुका है ठंडा मंग भाजी सो बंदी बंदा मुआवजा मिलना चाहिए ਇਹ ਜੀ ਕੀ ਲੱਗਦਾ ਬਈ ਸਭ ਲੋਕਾਂ ਹੋ ਗਏ ਹੁਣ ਸਾਡੇ ਦੇ ਰੋਟੇ ਕਾਹਨਾਂ ਲਈ ਹੋਰ ਉੱਘਾ ਹੈ ਜੀ ਹੁਣ 15-20 ਲੱਖ ਰੁਪਏ ਕਿੱਥੋਂ ਲਾਵਾਂ 15 ਵੀ ਤਾਂ ਪਹਿਲੇ ਨੁਕਸਾਨ ਹੋ ਗਿਆ ਔਰ 15 ਵੀ ਲੱਖ ਹੋਰ ਲਾਵਾਂ ਤਾਂ ਰੋਟੀਾਂਾਂ ਕਿੱਥੋਂ ਲਾਵਾਂ ਸਾਡੇ ਦੇ ਕਾਰੋਬਾਰ ਹੈ ਨਹੀਂ ਅੰਦਰ ਤੋਂ ਰੋਟੀਆਂ ਦੇ ਦੀ ਔਰ ਦੁਕਾਨ ਚਾਲੂ ਕਰਨ ਦਾ ਕੋਈ ਤੰਕੋ ਕੀ ਆਰਮੀ ਨਾ ਲੱਗਿਆ ਨਾ

ਅਛਾ ਜੀ ਆਹ ਤਾਂ ਹੁਣ ਗੱਲ ਕਰਾਂ ਮੰਗੀ ਸਾਨੂੰ ਮੁਆਵਜ਼ਾ ਮਿਲਣਾ ਚਾਹੁੰਦਾ ਵਾ ਜੀ ਸਿੱਸਟਰਾ ਗੁਰਨਜੀਤ ਸਿੰਘ ਨਾਮ ਹੈ ਜੀ ਇੱਕ ਕੰਮ ਸੀ ਇੱਕ ਪਾਣੀ ਚ ਆ ਗਿਆ ਤੇ ਅੱਜ ਤੱਕ ਸਰਕਾਰ ਤੋਂ ਮੰਗਿਆ ਤੇ ਪੀਲੀ ਮੈਦ ਮੇਰਾ ਕਿੰਨਾ ਮਾਰਾ ਹਾਲ ਆ ਕੀ ਕਰਦੇ 15-20 ਲੱਖ ਦਾ ਬੰਦੇ ਨੂੰ ਨੁਕਸਾਨ ਹੋ ਗਿਆ ਭਰਾ ਦਾ ਸਾਡੇ ਅਸੀਂ ਤਾਂ ਇਹ ਕਹਿੰਦੇ ਆ ਕਿ ਪੀਲੀ ਮੈਦ ਮੈਂ ਬਾਤ ਜਾਂਦਾ ਪਰ ਲੈ ਪੈਰਾ ਜੀ ਦੇਖੋ ਇੱਕ ਬੰਦਾ 1 ਸਾਲ ਪਹਿਲਾਂ 15 ਲੱਖ ਰੁਪਏ ਲਾਂਦਾ ਮੋਕਲੇ ਛੱਡ ਕੇ ਲੌਣ ਲੌਣ ਲੈ ਕੇ ਜਾ ਕੇ ਕਿ ਕਰੇ ਕਰਾ ਪੈ ਕੱਟੇ ਕਰਕੇ ਲੱਗਾ ਇੱਕ ਸਾ ਚੋਦਾ ਇੰਨਾ ਵੱਡਾ ਨੁਕਸਾਨ ਹੋਇਆ ਨੇ ਬੀਮਾ ਨੇ ਕਰ ਗਏ ਹੋਰ ਪਹਿਲੇ ਕੋਈ ਹੱਥ ਕਰਾ ਦਿੰਦਾ ਪਰ ਉਹ ਸਵਾਲ ਨੂੰ ਆਪ ਆ ਕੇ ਕਰਨਾ ਜਰਾ ਪੰਜਾਬ ਸਰਕਾਰ ਨੇ ਕਿਉਂ ਹੋਇਆ ਇਹ ਇੱਕੰਦਾ ਯੋਗ ਆਪਣਾ ਕਰ ਰਿਹਾ ਪੰਜਾਬ ਨੂੰ ਕੇ ਲੈ ਕੇ ਜਾ ਰਿਹਾ ਹੁਣ 3 ਲੱਖ ਦਾ ਨੁਕਸਾਨ ਹੋ ਗਿਆ 3-4 ਮਹੀਨੇ ਤੋਂ ਹੋ ਜਾ ਰਹੇ ਮੈਂ ਇੱਕ ਕਵਰਿੰਗ ਕਰ ਦੇਵਾਂਗੀ ਲੱਗ ਜਾਏ ਨੇ ਪਹਿਲਾਂ ਸਫਾਈ ਕਰਾਊਗਾ ਸਾਹੇ ਦੁਕਾਨ ਦੀ ਫਿਰ ਉਹਦੇ ਵਿੱਚ ਸਾਰੀ ਵਾਇਰਿੰਗ ਹੋਏਗੀ ਸਾਰਾ ਕੁਝ ਹੋਏਗਾ ਡਾਊਨ ਸੀਲਿੰਗ ਤੱਕ ਕੁਝ ਵੀ ਨਹੀਂ ਬਚਿਆ ਇੱਕ ਮੈਂ ਕਿਹਾ ਮੈਂ ਜੇ ਤੁਸੀਂ ਇੱਕ ਟੀਵੀ ਦਿਖਾ ਦੋ ਅੰਦਰ ਕੈਮਰਾ ਮਾਰ ਕੇ ਕਿ ਇੱਕ ਟੀਵੀ ਬਚੀ ਹੋਵੇ ਥਾ ਏਸੀ ਤੱਕ ਸੜ ਗਿਆ ਸਾਰਾ ਕੁਝ ਸੜ ਗਿਆ ਟੋਨਲੇਟ 0% ਉਸ ਨਾਲ ਟੀਵੀ ਦੁਕਾਨ ਜੇਗੀ ਕਿ ਬੱਚਾ ਦੇ ਖਿਡੌਣੇ ਆ ਦੇ ਦੋ ਪੋਸੇ ਠੀਕ ਹੈ ਟੋਨੋ ਟੈਨੋ 40% 30% 30% ਪੋਸੇ ਸੜ ਗਿਆ ਇਹ ਕਿਹੜੀ ਜਗ੍ਹਾ ਦਾ ਰਿਪੋਰਟਾਂ ਦੀ ਜੇ ਮਾਰਕ ਕਰਦੇ ਇੰਦਰ ਨਗਾ ਚੌਂਗਾ ਟੈਕਟੀ ਕੋਟਾ ਰੋਡ ਮੰਗ ਕਰਦੇ ਬਸਾ ਕਰਨਾ ਮੈਂ ਹੱਥ ਜੋੜ ਕੇ ਇਹ ਮੰਗ ਕਰਦਾ ਕਿ ਦੇਖੋ ਤੁਸੀਂ ਭਰਾ ਹੈਗਾ ਸਾਡਾ ਗਰੀਬ ਬੰਦਾ ਬਲਕਿ ਲੋਪੇ ਛੱਡ ਕੇ ਕੰਮ ਕਰਤੇ ਲੋਨ ਲੈ ਕੇ ਬੰਨੇ ਲਾਇ ਦਿੱਤਾ ਜਿਹੜਾ ਲਾਇਆ ਉਹਨੂੰ ਖਾਜਾਂ ਮਿਲਣਾ ਹੀ ਚਾਹੀਦਾ ਹਰ ਹਾਲ ਦੇ ਵਿੱਚ ਜਰੂਰ ਚਾਹੀਦਾ ਚਾਹੀਦਾ ਆਪੀ ਨਾਲ ਕਰਿਆ ਭਰਾ ਤੇ ਬਿਲਕੁਲ ਸਹੀ